ਸਤਿ ਸ੍ਰੀ ਅਕਾਲ, ਮੈਂ ਹਾਂ ਰੇਖਾ ਚੌਹਾਨ ਤੇ ਤੁਸੀਂ ਦੇਖ ਰਹੇ ਹੋ Bhaskar Newsline ਦੀ ਵਿਸ਼ੇਸ਼ ਰਿਪੋਰਟ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੌਰਾਨ ਕੇਂਦਰ ਸਰਕਾਰ ਤੇ ਤਿੱਖੇ ਨਿਸ਼ਾਨੇ ਵਿੰਨ੍ਹੇ। ਮਨਰੇਗਾ ਵਿੱਚ ਕੀਤੀਆਂ ਗਈਆਂ ਤਬਦੀਲੀਆਂ ਵਿਰੁੱਧ ਮਤੇ ਦੇ ਹੱਕ ਵਿੱਚ ਬੋਲਦਿਆਂ CM ਮਾਨ ਨੇ ਕਿਹਾ ਕਿ ਕੁਝ ਲੀਡਰ ਸਿਰਫ ਇਸ ਦੇ ਨਾਂ ਵਿੱਚ ਹੀ ਉਲਝੇ ਹੋਏ ਹਨ, ਇਸ ਅੰਦਰਲੀਆਂ ਸਾਜ਼ਿਸ਼ਾਂ ਨੂੰ ਨਹੀਂ ਸਮਝ ਰਹੇ।
ਇਹ ਚਾਹੁੰਦਾ ਕਿ ਜਿਹੜਾ ਇਹ ਬਿੱਲ ਹੈ ਨਾ, ਤੁਹਾਨੂੰ ਇਹ ਹਜੇ ਤੱਕ ਨਹੀਂ ਪਤਾ ਲੱਗਿਆ, ਉਹ ਇਕੱਲੇ ਨਾਮ 'ਚ ਹੀ ਉਲਝਾਈ ਫਿਰਦਾ ਤੁਹਾਨੂੰ ਵੀ ਮਹਾਤਮਾ ਗਾਂਧੀ ਤੋਂ ਨਾਮ ਬਦਲ ਕੇ ਰਾਮ ਜੀ ਕਿਉਂ ਕਰਤਾ। ਉਹ ਅਸਲ 'ਚ ਜਿਹੜੀ ਆਤਮਾ ਮਾਰਤੀ ਇਸ ਬਿੱਲ ਦੀ, ਉਹਦੇ ਬਾਰੇ ਸੋਚੋ। ਮੈਂ ਕਹਿੰਦਾ ਮਹਾਤਮਾ ਗਾਂਧੀ ਦੇ ਮੂੰਹ 'ਚੋਂ ਵੀ ਹੇ ਰਾਮ ਹੀ ਨਿਕਲਿਆ ਸੀ ਆਖਰੀ ਲਫ਼ਜ਼, ਉਹਦੀ ਉੱਥੇ ਸਮਾਧੀ ਤੇ ਵੀ ਅੱਜ ਵੀ ਲਿਖਿਆ ਹੋਇਆ ਹੇ ਰਾਮ। ਪਰ ਜਿਹੜਾ ਬਿੱਲ ਦੀ ਆਤਮਾ ਮਾਰਤੀ ਉਹਦੀ ਗੱਲ ਕਰੋ। ਇਹ ਕਹਿੰਦੇ ਅਸ਼ਵਨੀ ਜੀ ਚਲੋ ਮੈਨੂੰ ਪਤਾ ਸੀ ਚਲੇ ਜਾਣਗੇ ਉਹ ਨਾ, ਉਹ ਨਿਕਲ ਗਏ, ਕੋਈ ਗੱਲ ਨਹੀਂ। 100 ਦਿਨ ਦਾ ਰੋਜ਼ਗਾਰ ਸੀ ਪਹਿਲਾਂ, ਗਰੰਟੀ ਸੀ ਇਸ ਗੱਲ ਦੀ। ਮਨਮੋਹਨ ਸਿੰਘ ਦਾ ਨਾਮ ਲੈਣ ਦੀ ਗੱਲ ਕੀਤੀ ਰਾਣਾ ਗੁਰਜੀਤ ਜੀ ਨੇ। ਜਦੋਂ ਇਹ ਬਿੱਲ ਆਇਆ, ਉਹ ਇਕਨੋਮਿਸਟ ਬੰਦਾ ਸੀ, ਉਹਨੂੰ ਪਤਾ ਸੀ ਕਿ ਇਹ ਕਿਵੇਂ ਹੋਣਾ, ਕੀ ਹੋਊਗਾ। ਉਹਦੇ ਤੇ ਬੜੀਆਂ ਡਿਬੇਟਾਂ ਚੱਲੀਆਂ, ਸਟੈਂਡਿੰਗ ਕਮੇਟੀ ਕੋਲੇ ਬਿੱਲ ਗਿਆ, ਫੇਰ ਕਿਤੇ ਜਾ ਕੇ ਪਾਸ ਹੋਇਆ ਸੀ ਬਿੱਲ। 1.5 ਸਾਲ ਬਿੱਲ, 2-3 ਵਾਰੀ ਡਿਬੇਟਾਂ ਹੋਈਆਂ ਪਾਰਲੀਮੈਂਟ 'ਚ, 2-3 ਵਾਰ, ਫਿਰ ਆਇਆ ਸਟੈਂਡਿੰਗ ਕਮੇਟੀ 'ਚੋਂ ਪ੍ਰਵਾਨ ਹੋ ਕੇ, ਫਿਰ ਡਿਬੇਟ ਹੋਈ। ਇੱਥੇ 14 ਘੰਟਿਆਂ 'ਚ ਇਹਨਾਂ ਨੇ ਬਦਲਤਾ ਜੀ, ਸਿਰਫ 14 ਘੰਟਿਆਂ 'ਚ। ਆਹ ਗੱਲ ਕਰੋ ਕਦੇ, ਕੀ ਕਾਹਲੀ ਸੀ ਇੰਨੀ ਵੀ 14 ਘੰਟਿਆਂ 'ਚ ਬਿੱਲ ਲਿਆ ਕੇ ਉਹ ਮਾਰਿਆ ਚੱਕ ਕੇ, ਹੈਂ, ਉਹ ਨਾਮ ਰੱਖਤਾ ਰਾਮ ਜੀ। ਤੁਹਾਨੂੰ ਐਂ ਲੱਗਦਾ ਮਹਾਤਮਾ ਗਾਂਧੀ ਥਾਂ ਤੇ ਰਾਮ ਜੀ ਕਰਤਾ। ਉਹ ਅੰਦਰ ਪੜੋ ਬਿੱਲ ਨੂੰ, ਉਹ ਬਿੱਲ ਦੇ ਵਿੱਚ ਆਪਾਂ ਤਾਂ ਮੰਗ ਰਹੇ ਹਾਂ ਹੁਣ ਕਿਸਾਨਾਂ ਵਾਸਤੇ ਲੀਗਲ ਗਰੰਟੀ MSP ਦੀ। ਜਿਹਦੀ ਲੀਗਲ ਗਰੰਟੀ ਹੈਗੀ ਸੀ ਉਹੀ ਲੀਗਲ ਗਰੰਟੀ ਤੋੜਤੀ ਇਹਨਾਂ ਨੇ। ਪਹਿਲਾਂ ਲੀਗਲ ਗਰੰਟੀ ਸੀ, ਬੰਦਾ ਮੰਗ ਸਕਦਾ ਸੀ ਰੋਜ਼ਗਾਰ, ਹੁਣ ਉਹ ਵੀ ਤੋੜਤੀ। ਕਹਿੰਦੇ ਨਾ, ਜਦੋਂ ਅਸੀਂ ਚਾਹਾਂਗੇ ਉਦੋਂ ਦੇਵਾਂਗੇ। ਲੀਗਲ ਗਰੰਟੀ ਜਿਹੜੀ ਚੀਜ਼ ਦੀ ਸੀ ਉਹ ਤੋੜਤੀ ਉਹਨਾਂ ਨੇ। MSP ਦੀ ਲੀਗਲ ਗਰੰਟੀ ਕਿੱਥੋਂ ਭਾਲਦੇ ਫਿਰਦੇ ਇਹਨਾਂ ਤੋਂ? ਕਿਹੜੀਆਂ ਲੀਗਲ ਗਰੰਟੀਆਂ ਦੀ ਗੱਲ ਕਰਦੇ ਹੋ? ਅਯਾਲੀ ਸਾਹਿਬ ਨੇ ਬਹੁਤ ਕੰਮ ਕੀਤਾ ਨਰੇਗਾ ਤੇ, ਤੁਹਾਨੂੰ ਤਾਂ ਪਤਾ ਹੋਣਾ ਨਾ ਕਿ ਲੀਗਲ ਗਰੰਟੀ ਸੀ ਪਹਿਲਾਂ, ਮੰਗ ਸਕਦੇ ਸੀ, ਚੱਕਤੀ ਉਹ। ਕਹਿੰਦੇ ਨਾ। ਇਹ ਦੂਜਾ ਹੁਣ ਕੀ ਹੈ, ਚਲੋ 60 40 90 10 ਉਹ ਤਾਂ ਕਰਨਾ ਹੀ ਕਰਨਾ ਇਹਨਾਂ ਨੇ, ਉਸ ਸਕੀਮ ਨੂੰ ਖਤਮ ਕਰਨ ਦੇ ਇਹਨਾਂ ਦੇ ਜਿਹੜੇ ਤਰੀਕੇ ਹੁੰਦੇ ਨੇ। ਅਸਲ ਦੇ ਵਿੱਚ ਕੀ ਹੈ, ਮੋਦੀ ਜੀ 2-3 ਕਾਰੋਬਾਰੀਆਂ 'ਚ ਐਸੇ ਉਲਝੇ ਨੇ ਕਿ ਹਰ ਚੀਜ਼ 'ਚੋਂ ਉਹਨਾਂ ਨੂੰ ਭਾਰਤ ਹੀ ਉਸ 'ਚੋਂ ਦਿਸਦਾ ਵੀ ਦੇਸ਼ ਹੀ ਇਹ ਨੇ ਬਸ।
ਈਵਨ ਉਹਨਾਂ ਦੇ ਬਾਹਰ ਦੇ ਦੌਰੇ ਵੀ ਉਹੀ ਬੰਦੇ ਪਲਾਨ ਕਰਦੇ ਨੇ। ਜਿੱਥੇ ਜਿੱਥੇ ਮੋਦੀ ਸਾਹਿਬ ਜਾਂਦੇ ਆ, ਪ੍ਰਧਾਨ ਮੰਤਰੀ ਸਾਹਿਬ, ਉੱਥੇ ਉੱਥੇ ਉਹਨਾਂ ਦੇ ਬਿਜ਼ਨਸ ਸ਼ੁਰੂ ਹੋ ਜਾਂਦੇ ਨੇ। ਪਰਥ ਤੋਂ ਉਹਨਾਂ ਦੀਆਂ ਮਾਈਨਾਂ ਸ਼ੁਰੂ ਹੋ ਗਈਆਂ। ਮੰਗੋਲੀਆ ਜਾਣ ਦਾ ਕੀ ਕੰਮ ਸੀਗਾ? ਮੰਗੋਲੀਆ 'ਚ ਕੰਮ ਸ਼ੁਰੂ ਹੋ ਚੁੱਕਿਆ ਹੈ। ਬੰਗਲਾਦੇਸ਼ ਜਦੋਂ ਸ਼ੇਖ ਹਸੀਨਾ ਸੀ, ਬਿਜਲੀ ਦਾ ਸਮਝੌਤਾ ਹੋ ਗਿਆ ਸੀ। ਸ਼੍ਰੀਲੰਕਾ ਨਾਲ ਸਮਝੌਤੇ ਹੋ ਗਏ ਸੀ। ਉਹ ਹੁਣ ਉੱਥੇ ਸਰਕਾਰਾਂ ਬਦਲ ਗਈਆਂ ਤਾਂ ਟੁੱਟ ਗਿਆ ਕੰਮ। ਜਿੱਥੇ ਜਿੱਥੇ ਉਹ ਆਪਦੀ ਮਰਜ਼ੀ ਨਾਲ ਥੋੜ੍ਹੀ ਜਾਂਦੇ, ਉਹ ਲੈ ਕੇ ਜਾਂਦੇ ਆ। ਜਨਾਬ ਜੀ, ਉਹ ਗਰੀਬਾਂ ਦੇ ਗਰਦਨ ਤੇ ਐਸਾ ਕੁਹਾੜਾ ਲੈ ਕੇ ਬੈਠਾ ਬੰਦਾ, ਇਹਦੀ ਗੱਲ ਕਰੋ ਕਦੇ। ਐਦਾਂ ਨਹੀਂ ਕੰਮ ਚੱਲਣਾ ਜਿਵੇਂ ਤੁਸੀਂ ਕਰੀ ਜਾਂਦੇ ਹੋ ਵੀ ਸਾਡੀ ਵਾਰੀ ਆਊਗੀ, ਚਲੋ ਕੋਈ ਨਹੀਂ, 5 ਸਾਲ ਦੇ ਬਾਅਦ। 12 ਸਾਲ ਹੋ ਗਏ, ਵਾਰੀ ਨਹੀਂ ਆਉਂਦੀ। ਵਾਰੀਆਂ ਆਉਣ ਵਾਲਾ ਕੰਮ ਗਿਆ। ਕੋਈ ਲੋਕਾਂ ਦੇ ਹੱਕ 'ਚ ਗੱਲ ਕਰੋਗੇ ਤਾਂ ਵਾਰੀ ਆਊਗੀ।